ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਇੱਕ ਦਾਲ ਵਾਲੀ ਰੋਟੀ। ਤਕਰੀਬਨ ਘਰ ਦੇ ਵਿੱਚ ਇਦਾਂ ਹੁੰਦਾ ਆ ਕਿ ਜਦੋਂ ਆਪਾਂ ਦਾਲ ਬਣਾਈਏ, ਜੇ ਦੂਸਰੇ ਦਿਨ ਦਾਲ ਬਚ ਜਾਵੇ ਤਾਂ ਫਿਰ ਖਾਣ ਨੂੰ ਕਈ ਵਾਰ ਦਿਲ ਨਹੀਂ ਕਰਦਾ, ਬੱਚੇ ਵੀ ਨਹੀਂ ਮੰਨਦੇ। ਤਾਂ ਤੁਸੀਂ ਇਹ ਵਾਲਾ ਆਈਡੀਆ ਜਿਹੜਾ ਲਓ ਤੇ ਇਹਦੇ ਨਾਲ ਤਾਂ ਮੈਂ ਕਿਹਾ ਬਚੀ ਦਾਲ ਕੀ, ਬੱਚੇ ਪੂਰੀ ਖਤਮ ਕਰਕੇ ਹੀ ਹਟੂਗੇ ਤੇ ਘਰ ਦੇ ਸਾਰੇ ਪਸੰਦ ਕਰੂਗੇ। ਇਹਦੇ ਲਈ ਲੈ ਲਿਆ ਜੀ ਦੋ ਕੌਲੀਆਂ ਆਪਾਂ ਆਟਾ ਤੇ ਉਹਦੇ ਵਿੱਚ ਪਹਿਲਾਂ ਪਾਵਾਂਗੇ ਆਪਾਂ ਧਨੀਆ। ਧਨੀਆ ਤੁਸੀਂ ਦੇਖ ਸਕਦੇ ਥੋੜਾ ਮੈਂ ਜ਼ਿਆਦਾ ਪਾਇਆ ਹੈ। ਨਾਲ ਹੀ ਇੱਕ ਪਿਆਜ਼ ਬਿਲਕੁਲ ਛੋਟੇ ਸਾਈਜ਼ ਦਾ ਆਪਾਂ ਇਹਨੂੰ ਕੱਟ ਲੈਣਾ ਹੈ। ਨਾਲ ਹੀ ਪਾਵਾਂਗੇ ਜੀ ਥੋੜੀ ਜਿਹੀ ਅਜਵਾਇਣ, ਥੋੜਾ ਜਿਹਾ ਪਾ ਦਈਏ ਜੀ ਜੀਰਾ ਧਨੀਆ, ਥੋੜਾ ਨਮਕ ਪਾ ਦੇਵਾਂਗੇ। ਦਾਲ ਵਿੱਚ ਥੋੜੇ ਨਮਕ, ਜਿੱਦਾਂ ਮਿਰਚ ਆਪਾਂ ਸਾਰਾ ਕੁਝ ਐਡ ਕੀਤਾ ਹੁੰਦਾ ਆ, ਇਸ ਲਈ ਆਟੇ ਵਿੱਚ ਜਿਹੜਾ ਆਪਾਂ ਥੋੜਾ ਥੋੜਾ ਹੀ ਐਡ ਕਰਾਂਗੇ। ਥੋੜੀ ਪਾ ਦਿੰਦੇ ਹਾਂ ਜੀ ਹਰੀ ਮਿਰਚ। ਤੇ ਜਿਹੜੀ ਸਭ ਤੋਂ ਸਪੈਸ਼ਲ ਚੀਜ਼ ਅਸੀਂ ਹਮੇਸ਼ਾ ਪਾਈ ਦੀ ਆ, ਮਰੂੰਗਾਈ ਦੇ ਪੱਤੇ, ਉਹ ਵੀ ਜ਼ਰੂਰ ਪਾਵਾਂਗੇ। ਜੇ ਤੁਸੀਂ ਵੈਸੇ ਹੀ ਇਸ ਤਰ੍ਹਾਂ ਆਟੇ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਗੁੰਨ ਕੇ ਆਟਾ ਤਿਆਰ ਕਰ ਲਓ ਤੇ ਇਹਨੂੰ ਵੀ ਖਾਓ ਦਹੀਂ ਦੇ ਨਾਲ ਪਰੌਂਠੇ ਵਾਂਗ ਬਣਾ ਕੇ, ਤਾਂ ਬਹੁਤ ਵਧੀਆ ਬਣਦੇ ਆ, ਟੇਸਟੀ ਵੀ ਬਹੁਤ ਆ ਤੇ ਇਹ ਜ਼ਿਆਦਾ ਹੈਵੀ ਵੀ ਨਹੀਂ ਹੁੰਦੇ, ਰੋਟੀ ਵਾਂਗ ਬਣ ਜਾਂਦੇ ਆ। ਇਹ ਸਾਰੇ ਆਪਾਂ ਚੰਗੀ ਤਰ੍ਹਾਂ ਜੀ ਮਿਕਸ ਕਰ ਲਿਆ ਵਿੱਚ ਆਟੇ ਦੇ। ਤੇ ਹੁਣ ਜਿਹੜੀ ਇੱਕ ਕੌਲੀ ਦਾਲ ਆਪਣੇ ਕੋਲ ਬਚੀ ਸੀ, ਉਹ ਆਪਾਂ ਇਹਦੇ ਵਿੱਚ ਥੋੜੀ ਥੋੜੀ ਐਡ ਕਰਾਂਗੇ ਤੇ ਨਾਲ ਹੀ ਆਪਾਂ ਆਟਾ ਥੋੜਾ ਥੋੜਾ ਜਿਹੜਾ ਗੁੰਨ ਲੈਣਾ। ਇੱਕ ਹੀ ਵਾਰੀ ਆਪਾਂ ਨਹੀਂ ਸਾਰੀ ਪਾਵਾਂਗੇ, ਪਹਿਲਾਂ ਅੱਧੀ ਦਾਲ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਫਿਰ ਥੋੜੀ ਥੋੜੀ ਪਾ ਕੇ ਬਿਲਕੁਲ ਆਟੇ ਵਾਂਗੂ ਆਪਾਂ ਇਹਨੂੰ ਗੁੰਨ ਲੈਣਾ। ਤੇ ਅੱਜ ਦੇ ਇਸ ਦਾਲ ਵਾਲੇ ਪਰਾਠੇ ਦੇ ਨਾਲ ਇੱਕ ਆਪਾਂ ਤੁਹਾਡੇ ਨਾਲ ਅਚਾਰ ਵੀ ਸ਼ੇਅਰ ਕਰਾਂਗੇ ਬਣਾ ਕੇ, ਜਿਹਦੇ ਨਾਲ ਇਹਦਾ ਸਵਾਦ ਜਿਹੜਾ ਹੋ ਜਾਣਾ ਦੁੱਗਣਾ। ਪਰਾਠੇ ਨਾਲ ਅਚਾਰ ਤਾਂ ਖਾਧਾ ਹੀ ਜਾਂਦਾ ਆ, ਪਰ ਜਿਹੜਾ ਅੱਜ ਅਸੀਂ ਬਣਾਵਾਂਗੇ ਥੋੜਾ ਜਿਹਾ ਵੱਖਰਾ ਤੇ ਈਜ਼ੀ, ਤੇ ਉਹ ਅਚਾਰ ਇਦਾਂ ਦਾ ਕਿ ਨਾਲ ਹੀ ਬਣਾ ਕੇ ਆਪਾਂ ਨਾਲ ਹੀ ਖਾ ਵੀ ਸਕਦੇ ਹਾਂ। ਜਿਹੜਾ ਪਰਾਠੇ ਰੋਟੀ ਦਾ ਕੰਬੀਨੇਸ਼ਨ ਆ, ਅਚਾਰ, ਦਹੀਂ, ਲੱਸੀ, ਇਹ ਚੀਜ਼ਾਂ ਹੋਣ ਤਾਂ ਫਿਰ ਮੈਂ ਕਿਹਾ ਕੀ ਕਹਿਣੇ, ਸੋਨੇ ਤੇ ਸੁਹਾਗਾ ਵਾਲੀ ਗੱਲ ਹੋ ਜਾਂਦੀ ਆ। ਹੁਣ ਆਪਾਂ ਆਟਾ ਸਾਰੀ ਦਾਲ ਮਿਕਸ ਕਰ ਲੈਣੀ ਆ ਤੇ ਬਾਅਦ ਵਿੱਚ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਬਿਲਕੁਲ ਜਿੱਦਾਂ ਆਟਾ ਗੁੰਨੀ ਦਾ ਉੱਦਾਂ ਆਪਾਂ ਇਹਨੂੰ ਗੁੰਨ ਲੈਣਾ।
ਹਾਂਜੀ, ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ ਦਾ ਆਟਾ ਜਿਹੜਾ ਆਪਾਂ ਗੁੰਨ ਕੇ ਰੈਡੀ ਕਰ ਲੈਣਾ ਹੈ। ਨਾ ਹੀ ਇਹਨੂੰ ਆਪਾਂ ਬਹੁਤ ਹਾਰਡ ਰੱਖਣਾ ਹੈ, ਬਸ ਜਿਸ ਤਰ੍ਹਾਂ ਆਪਾਂ ਰੋਟੀ ਬਣਾਉਂਦੇ ਹਾਂ ਉਸੇ ਤਰ੍ਹਾਂ ਹੀ ਗੁੰਨ ਲੈਣਾ। ਆਪਾਂ ਇਹਨੂੰ ਦਸ ਮਿੰਟ ਪੰਦਰਾਂ ਮਿੰਟ ਲਈ ਢੱਕ ਦੇਣਾ ਤੇ ਬਾਅਦ ਵਿੱਚ ਆਪਾਂ ਬਣਾਉਂਦੇ ਹਾਂ ਫਿਰ ਜੀ ਪਰਾਠੀਆਂ। ਬਹੁਤ ਵਧੀਆ ਬਣਦੀਆਂ ਆ, ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਿਓ, ਸਵਾਦ ਵੀ ਬਹੁਤ ਲੱਗਦੀਆਂ। ਦਹੀਂ ਨਾਲ, ਅਚਾਰ ਨਾਲ, ਮੱਖਣ ਨਾਲ, ਜਿੱਦਾਂ ਮਰਜ਼ੀ ਖਾਓ। ਆਟਾ ਹੋ ਗਿਆ ਜੀ ਰੈਡੀ। ਹੁਣ ਇਹਨੂੰ ਕਵਰ ਕਰਕੇ ਆਪਾਂ ਦਸ ਤੋਂ ਪੰਦਰਾਂ ਮਿੰਟ ਲਈ ਰੱਖ ਦੇਣਾ। ਹਾਂਜੀ, ਆਟਾ ਆਪਾਂ ਗੁੰਨ ਕੇ ਤਿਆਰ ਕਰ ਲਿਆ ਸੀ ਤੇ ਹੁਣ ਆਪਾਂ ਬਣਾਵਾਂਗੇ ਇੱਕ ਚਟਪਟਾ ਜਿਹੜਾ ਪਿਆਜ਼ ਦਾ ਅਚਾਰ ਆ, ਬਹੁਤ ਜਲਦੀ ਬਣਨ ਵਾਲਾ ਆ। ਤੇ ਇਸ ਅਚਾਰ ਦਾ ਇਹ ਫਾਇਦਾ ਆ ਕਿ ਆਪਾਂ ਨਾਲ ਹੀ ਬਣਾ ਕੇ ਇਹਨੂੰ ਖਾ ਸਕਦੇ ਆ। ਇਹਦੇ ਲਈ ਤਿੰਨ ਪਿਆਜ਼ ਤੁਸੀਂ ਦੇਖ ਸਕਦੇ ਆ ਮੈਂ ਕੱਟੇ ਆ, ਤੇ ਪਿਆਜ਼ ਇਸ ਤਰ੍ਹਾਂ ਕੱਟਣੇ ਆ ਲੰਬੇ ਤੇ ਇੱਕਦਮ ਜਿਹੜੇ ਪਤਲੇ ਪਿਆਜ਼ ਆ ਉਹ ਆਪਾਂ ਕੱਟਣੇ ਆ। ਪਿਆਜ਼ ਕੱਟਣ ਤੋਂ ਬਾਅਦ ਥੋੜਾ ਟਾਈਮ ਪਲੇਟ ਵਿੱਚ ਰੱਖ ਲਓ ਤਾਂ ਕਿ ਡਰਾਈ ਹੋ ਜਾਣ, ਉਹਦੇ ਵਿੱਚ ਪਾਣੀ ਨਾ ਹੋਵੇ। ਨਾਲ ਹੀ ਪੰਜ ਤੋਂ ਛੇ ਜਿਹੜੀਆਂ ਹਰੀਆਂ ਮਿਰਚਾਂ ਆ ਉਹਨੂੰ ਆਪਾਂ ਇਸ ਤਰ੍ਹਾਂ ਦੋ ਪੀਸ ਦੇ ਵਿੱਚ ਕੱਟ ਲਿਆ। ਇਸ ਤੋਂ ਬਾਅਦ ਪਾਵਾਂਗੇ ਇੱਕ ਟੇਬਲ ਸਪੂਨ ਸੌਂਫ, ਕਸ਼ਮੀਰੀ ਲਾਲ ਪਾਊਡਰ ਪਾਵਾਂਗੇ ਇੱਕ ਟੇਬਲ ਸਪੂਨ, ਤੇ ਨਾਲ ਹੀ ਪਾ ਦਿੱਤਾ ਜੀ ਇੱਕ ਟੇਬਲ ਸਪੂਨ ਆਪਾਂ ਆਮਚੂਰ ਪਾਊਡਰ। ਨਮਕ ਪਾ ਦੇਵਾਂਗੇ ਟੇਸਟ ਦੇ ਅਕੋਰਡਿੰਗ। ਥੋੜੀ ਇਹਦੇ ਵਿੱਚ ਕਰਾਂਗੇ ਜੀ ਹਲਦੀ ਐਡ। ਬਸ ਇਹ ਚਾਰ ਤੋਂ ਪੰਜ ਮਸਾਲੇ ਆਪਾਂ ਇਹਦੇ ਵਿੱਚ ਪਾਉਣੇ ਆ। ਹੁਣ ਇਹਨੂੰ ਕਰ ਦੇਵਾਂਗੇ ਚੰਗੀ ਤਰ੍ਹਾਂ ਮਿਕਸ। ਤੇ ਮਿਕਸ ਕਰਨ ਤੋਂ ਬਾਅਦ ਇੱਕ ਛੋਟਾ ਜਿਹਾ ਲਗਾਵਾਂਗੇ ਜੀ ਤੜਕਾ। ਹੁਣ ਆਪਾਂ ਕਰਦੇ ਹਾਂ ਥੋੜਾ ਜਿਹਾ ਤੇਲ ਜਿਹੜਾ ਸਰੋਂ ਦਾ ਗਰਮ, ਤੇ ਉਹ ਇਹਦੇ ਵਿੱਚ ਪਾਵਾਂਗੇ ਆਪਾਂ। ਤਿੰਨ ਤੋਂ ਚਾਰ ਟੇਬਲ ਸਪੂਨ ਜਿਹੜਾ ਤੁਸੀਂ ਦੇਖ ਸਕਦੇ ਆ ਸਰੋਂ ਦਾ ਤੇਲ ਲਿਆ ਹੈ, ਤੇ ਇਹਨੂੰ ਆਪਾਂ ਬਹੁਤ ਜ਼ਿਆਦਾ ਹੀਟ ਨਹੀਂ ਦੇਣੀ। ਥੋੜਾ ਗਰਮ ਹੋਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਥੋੜਾ ਜਿਹਾ ਲਿਆ ਮੇਥੀ ਦਾਣਾ ਤੇ ਥੋੜੀ ਜਿਹੀ ਲਈ ਆਪਾਂ ਜੀ ਕਲੌਂਜੀ, ਤੇ ਇਹ ਲਈ ਆ ਜੀ ਹਿੰਗ। ਤੇ ਬਸ ਜ਼ਿਆਦਾ ਤੇਲ ਗਰਮ ਨਹੀਂ ਕਰਨਾ, ਇਸ ਤਰ੍ਹਾਂ ਗਰਮ ਹੋ ਗਿਆ ਤੇ ਨਾਲ ਹੀ ਹੁਣ ਆਪਾਂ ਕਰਾਂਗੇ ਜੀ ਅਚਾਰ ਦੇ ਵਿੱਚ ਇਹਨੂੰ ਐਡ। ਹੁਣ ਇਹ ਤੇਲ ਆਪਾਂ ਜੀ ਅਚਾਰ ਵਿੱਚ ਪਾ ਦੇਣਾ ਆ ਤੇ ਇਹਨੂੰ ਕਰ ਲਓ ਚੰਗੀ ਤਰ੍ਹਾਂ ਮਿਕਸ।
ਇਹ ਜੀ ਤਿਆਰ ਆ, ਦੋ ਮਿੰਟ ਵਿੱਚ ਤੁਸੀਂ ਦੇਖ ਸਕਦੇ ਆ ਪਿਆਜ਼ ਦਾ ਅਚਾਰ ਬਣ ਕੇ ਤਿਆਰ ਆ। ਪਰਾਠੇ ਦੇ ਨਾਲ ਬਹੁਤ ਵਧੀਆ ਲੱਗਦਾ ਆ, ਰਾਈਸ ਦੇ ਨਾਲ ਵੀ। ਤੇਲ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਟੇਬਲ ਸਪੂਨ ਵਿਨੀਗਰ। ਇਹਦੇ ਨਾਲ ਇਹ ਆ ਕਿ ਇੱਕ ਮਹੀਨੇ ਤੱਕ ਵੀ ਇਹ ਅਚਾਰ ਜਿਹੜਾ ਖਰਾਬ ਨਹੀਂ ਹੋਣਾ। ਤੁਸੀਂ ਕੋਈ ਵੀ ਬਾਕਸ ਦੇ ਵਿੱਚ ਇਸ ਤਰ੍ਹਾਂ ਜਿਹੜਾ ਟਾਈਟ ਬੰਦ ਹੁੰਦਾ ਆ ਉਹਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਰੱਖ ਲਓ ਤੇ ਇੱਕ ਮਹੀਨੇ ਤੱਕ ਤੁਸੀਂ ਇਹਨੂੰ ਯੂਜ਼ ਕਰ ਸਕਦੇ ਆ। ਦੇਖਣ ਨੂੰ ਕਿੰਨਾ ਸਵਾਦ ਲੱਗਦਾ ਆ, ਤੁਸੀਂ ਵੀ ਟਰਾਈ ਜ਼ਰੂਰ ਕਰੋ। ਤੇ ਹੁਣ ਆਪਾਂ ਬਣਾਉਂਦੇ ਆ ਜੀ ਦਾਲ ਵਾਲੇ ਪਰਾਠੇ। ਅਚਾਰ ਹੋ ਗਿਆ ਜੀ ਰੈਡੀ ਤੇ ਹੁਣ ਆਪਾਂ ਬਣਾਉਂਦੇ ਆ ਜੀ ਪਰਾਠਾ। ਆਟੇ ਨੂੰ ਥੋੜਾ ਟਾਈਮ ਗੁੰਨ ਕੇ ਰੱਖਣ ਨਾਲ ਆਟਾ ਬਹੁਤ ਵਧੀਆ ਹੋ ਗਿਆ ਹੈ। ਥੋੜਾ ਟਾਈਮ ਰੱਖ ਲਓ, ਉਸ ਤੋਂ ਬਾਅਦ ਹੀ ਤੁਸੀਂ ਬਣਾਓ। ਤੇ ਸਾਈਜ਼ ਤੁਸੀਂ ਆਪਣੇ ਅਕੋਰਡਿੰਗ ਬਣਾ ਸਕਦੇ ਆ, ਰੋਟੀ ਵਾਂਗ ਵੀ ਬਣਾ ਲਓ, ਵੱਡਾ ਬਣਾਉਣਾ ਜਿੱਦਾਂ ਵੀ ਤੁਸੀਂ ਪਸੰਦ ਕਰਦੇ ਆ। ਇਹਦਾ ਹੁਣ ਇਹ ਆ ਕਿ ਕੋਈ ਸਟਫਿੰਗ ਨਹੀਂ ਕਰਨੀ ਪੈਣੀ, ਆਪਾਂ ਰੋਟੀ ਵਾਂਗ ਹੀ ਬੇਲ ਕੇ ਇਹਨੂੰ ਬਣਾ ਲੈਣਾ ਹੈ। ਤੁਸੀਂ ਟਰਾਈ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਕਿਹਨੇ ਪਹਿਲਾਂ ਇੱਦਾਂ ਟਰਾਈ ਕੀਤਾ ਹੈ ਤੇ ਤੁਹਾਨੂੰ ਇਹ ਰੋਟੀ ਜਿਹੜੀ ਕਿੱਦਾਂ ਦੀ ਲੱਗਦੀ ਆ। ਰੋਟੀ ਪਰਾਠਾ ਕੁਛ ਵੀ ਕਹਿ ਸਕਦੇ ਆ। ਰੋਟੀ ਆਪਾਂ ਤਾਂ ਕਹਿੰਦੇ ਆ ਕਿ ਆਪਾਂ ਇਹਨੂੰ ਸਿੰਪਲ ਰੋਟੀ ਵਾਂਗ ਬਣਾ ਲੈਂਦੇ ਆ ਆਟਾ ਗੁੰਨ ਕੇ, ਤੇ ਪਰ ਇਹਦਾ ਟੇਸਟ ਜਿਹੜਾ ਆ ਉਹ ਪਰਾਠਿਆਂ ਤੋਂ ਵੀ ਵਧੀਆ ਬਣ ਜਾਂਦਾ, ਹੈਵੀ ਵੀ ਨਹੀਂ ਹੁੰਦਾ। ਤੇ ਮੇਨ ਗੱਲ ਇਹ ਆ ਕਿ ਬੱਚੇ ਬਹੁਤ ਪਸੰਦ ਕਰਦੇ ਆ ਤੇ ਚਾਹ ਕੇ ਇਹ ਵਾਲੀ ਚੀਜ਼ ਜਿਹੜੀ ਖਾਂਦੇ ਆ। ਤਵਾ ਹੋ ਗਿਆ ਜੀ ਗਰਮ, ਥੋੜਾ ਜਿਹਾ ਆਪਾਂ ਲਗਾ ਲਿਆ ਆਇਲ। ਇਹ ਪਾਤਾ ਜੀ ਆਪਾਂ ਪਹਿਲਾ ਪਰਾਠਾ। ਹੁਣ ਥੋੜਾ ਥੋੜਾ ਤੇਲ ਲਗਾ ਕੇ ਦੋਨਾਂ ਸਾਈਡਾਂ ਤੋਂ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਸੇਕ ਲੈਣਾ ਆ। ਤੇ ਫਿਰ ਦਹੀਂ ਤੇ ਅੱਜ ਦਾ ਜਿਹੜਾ ਆਪਾਂ ਬਣਾਇਆ ਜੀ ਪਿਆਜ਼ ਦਾ ਚਟਪਟਾ ਅਚਾਰ, ਉਹਦੇ ਨਾਲ ਆਪਾਂ ਕਰਾਂਗੇ ਜੀ ਟੇਸਟ। ਇਹ ਅਚਾਰ ਜ਼ਰੂਰ ਬਣਾ ਕੇ ਦੇਖਿਓ। ਇਹ ਤੁਸੀਂ ਸਬਜ਼ੀ ਨਾਲ, ਦਾਲ ਨਾਲ ਕੁਝ ਵੀ ਬਣਾਉਂਦੇ ਆ ਨਾਲ ਖਾਓ ਤੇ ਫਿਰ ਰੋਟੀ ਦਾ ਸਵਾਦ ਜਿਹੜਾ ਹੈ ਉਹ ਹੋਰ ਵੀ ਵਧੀਆ ਹੋ ਜਾਂਦਾ ਹੈ। ਇਸ ਤਰ੍ਹਾਂ ਆਪਾਂ ਹੁਣ ਇਹਨੂੰ ਦੋਨੋਂ ਸਾਈਡ ਤੋਂ ਸੇਕ ਲੈਣਾ। ਵੀਡੀਓ ਨੂੰ ਪਿਆਰ ਦਿਓ, ਪੂਰਾ ਦੇਖਿਓ, ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਉਹ ਵੀ ਜਲਦੀ ਸਬਸਕ੍ਰਾਈਬ ਕਰ ਲਓ। ਈਜ਼ੀ ਬਣ ਗਿਆ, ਇੱਕ ਵਾਰੀ ਆਟਾ ਤਿਆਰ ਕਰ ਲਓ ਤੇ ਬਸ ਇਸ ਤਰ੍ਹਾਂ ਈਜ਼ੀ ਆਪਾਂ ਇਹ ਵਾਲੇ ਪਰਾਠੇ ਬਣਾ ਸਕਦੇ ਹਾਂ।
ਬਸ ਦੋਨੋਂ ਸਾਈਡ ਤੋਂ ਇਹਨੂੰ ਚੰਗੀ ਤਰ੍ਹਾਂ ਸੇਕ ਲਓ, ਥੋੜਾ ਜਿਹਾ ਵਧੀਆ ਕਲਰ ਆ ਜਾਵੇ ਤੇ ਥੋੜਾ ਜਿਹਾ ਕ੍ਰਿਸਪੀ ਵੀ ਹੋ ਜਾਵੇ, ਫਿਰ ਇਹ ਖਾਣ ਨੂੰ ਜਿਹੜਾ ਸਵਾਦ ਲੱਗਦਾ। ਲਓ ਜੀ, ਪਹਿਲਾ ਪਰਾਠਾ ਜਿਹੜਾ ਬਣ ਕੇ ਰੈਡੀ ਆ। ਤੇ ਇਸੇ ਤਰ੍ਹਾਂ ਹੀ ਆਪਾਂ ਜਿਹੜੇ ਸਾਰੇ ਪਰਾਠੇ ਆ ਉਹ ਰੈਡੀ ਕਰ ਲੈਣੇ ਆ। ਹਾਂਜੀ, ਇਸ ਦੇ ਨਾਲ ਹੀ ਰੈਡੀ ਆ ਜੀ ਅੱਜ ਦੀ ਆਪਾਂ ਜਿਹੜੀ ਰੈਸਪੀ ਤੁਹਾਡੇ ਨਾਲ ਸ਼ੇਅਰ ਕੀਤੀ ਆ। ਤੁਸੀਂ ਦੇਖ ਸਕਦੇ ਆ ਦੇਖਣ ਨੂੰ ਕਿੰਨੇ ਵਧੀਆ ਲੱਗਦੇ ਆ ਦਾਲ ਵਾਲੇ ਪਰਾਠੇ। ਤੇ ਨਾਲ ਲਿਆ ਜੀ ਦਹੀਂ, ਵਿੱਚ ਪਾ ਲਈ ਜੀ ਹਰੀ ਮਿਰਚ। ਤੇ ਨਾਲ ਹੀ ਹੁਣ ਆਪਾਂ ਹੋਰ ਇਹਦਾ ਟੇਸਟ ਦੁੱਗਣਾ ਚੌਗਣਾ ਹੋ ਜਾਣਾ, ਤੁਸੀਂ ਇੱਕ ਵਾਰੀ ਯਕੀਨ ਨਾਲ ਬਣਾ ਕੇ ਦੇਖਿਓ। ਹਾਂ ਲਓ ਜੀ, ਦੇਖਣ ਨੂੰ ਵੀ ਬਹੁਤ ਸਵਾਦ ਤੇ ਖਾਣ ਨੂੰ ਵੀ ਬਹੁਤ ਟੇਸਟੀ ਬਣਿਆ ਹੋਣਾ। ਤੇ ਸਾਰੇ ਜਣੇ ਟਰਾਈ ਜ਼ਰੂਰ ਕਰਿਓ। ਘਰ ਵਿੱਚ ਜੇ ਦਾਲ ਬਚ ਜਾਂਦੀ ਆ ਤਾਂ ਵੇਸਟ ਨਾ ਕਰੋ, ਜੇ ਦੂਜੇ ਦਿਨ ਖਾਣ ਨੂੰ ਨਹੀਂ ਦਿਲ ਕਰਦਾ ਤੇ ਇਸ ਤਰ੍ਹਾਂ ਇੱਕ ਵੱਖਰੀ ਚੀਜ਼ ਬਣਾ ਲਓ, ਬਹੁਤ ਜ਼ਿਆਦਾ ਵਧੀਆ ਬਣਦੀ ਆ। ਤੇ ਮਿਲਦੇ ਹਾਂ ਆਪਾਂ ਨੈਕਸਟ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ।